ਐਮਰੋਨ ਕੰਪਨੀ ਦੀ ਬੈਟਰੀ ਆ, ਗੋਡੇ ਪਿੱਲਰਾਂ ਦੀ ਓਕੇ ਆ।
ਐਪਰਨ ਜਮਾ ਓਕੇ ਆ, ਫੱਟੀ ਜਮਾ ਓਕੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਸਰਵਿਸ ਵਗੈਰਾ ਬਾਈ
ਮੂਹਰੋਂ ਲੱਗ ਮੂਹਰੋਂ ਲੱਗੀ ਹੋਈ ਸਰਵਿਸ ਹੋਣ ਵਾਲੀ ਆ ਬਈ।
ਹੋਣ ਵਾਲੀ ਹੈ ਜੀ?
ਹਾਂ, ਇਹ ਤਾਂ ਕੋਈ ਕਿਸੇ ਵੀ ਕਸਟਮਰ ਨੂੰ ਆਉਣਾ ਫਿਰ ਉਹਦੀ ਮਰਜ਼ੀ ਨਾਲ ਕਰਾਉਂਦਾ ਹੀ ਆ ਬੰਦਾ ਯਾਰ।
ਠੀਕ ਹੈ ਜੀ।
ਹਾਂ,
ਕਰਾ ਕੇ ਤਾਂ ਨਹੀਂ ਦਿੰਦੇ ਤੁਸੀਂ?
ਕਰਾ ਕੇ ਦੇ ਦਾਂਗੇ ਬਈ।
ਲਾਈਵ ਦਰਸ਼ਕ ਵੀਰੋ, ਸਰਵਿਸ ਤੁਹਾਨੂੰ ਕਰਵਾ ਕੇ ਦੇ ਦੇਣਗੇ ਬਾਈ ਹੁਣੇ। ਡਿਮਾਂਡ ਦੱਸਿਓ ਬਾਈ ਜੀ ਦੁਬਾਰੇ।
ਚਾਰ ਪੈਂਤੀ ਤੁਹਾਡਾ ਜਿਹੜਾ ਡਿਸਕਾਊਂਟ ਆ ਮਾਨਤਾਨ ਆਪਾਂ ਕਰ।
ਤਾਂ ਵੀ ਦਰਸ਼ਕ ਵੀਰੋ, ਚੈਨਲ ਦਾ ਲੈ ਦਿਓ ਨਾ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਮਾਨਤਾਨ ਤੁਹਾਡਾ ਹੋ ਜਾਊਗਾ ਜੀ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਤੁਹਾਡੇ ਵਾਸਤੇ ਦੋ ਗੱਡੀਆਂ ਲੈ ਕੇ ਆਏ ਹਾਂ, ਇੱਕ Swift ਹੈਗੀ ਤੇ ਇੱਕ ਆਲਟੋ ਹੈਗੀ। ਹਾਂਜੀ ਬਾਈ ਜੀ, ਪਹਿਲੀ ਗੱਡੀ ਬਾਰੇ ਦਿਓ ਜਾਣਕਾਰੀ। Swift ਕਿਹੜਾ ਮਾਡਲ ਹੈ ਜੀ?
Swift ਸੋਲਾਂ ਮਾਡਲ, ਫਸਟ ਓਨਰ।
ਪਹਿਲੇ ਨਾਂ ਦੀ ਗੱਡੀ ਹੈ,
ਹਾਂ, alloy wheel, A B S, V D I.
V D I। ਲੈ ਵੀ ਦਰਸ਼ਕ ਵੀਰੋ, ਅਲਾਏ ਗੱਡੀ ਨੂੰ ਲੱਗੇ ਵੇ ਹੈਗੇ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਕੋਈ ਟੱਚਿੰਗ ਵਗੈਰਾ ਬਾਈ ਗੱਡੀ ਦੇ ਵਿੱਚ?
ਬੰਪਰ ਵੀ ਗੱਲੇ।
ਲੈ ਵੀ ਦੋਨੇ ਬੰਪਰ ਪੇਂਟ ਹੈ ਗੱਡੀ ਦੇ, ਬਾਕੀ ਗੱਡੀ ਓਕੇ ਆ, ਬਾਕੀ ਓਰੀਜਨਲ ਆ ਬਾਈ ਸਾਰੀ।
ਹਾਂ, ਓਰੀਜਨਲ ਹੈ ਬਾਕੀ, ਕੋਈ ਪੀਸ ਚੇਂਜ ਨਹੀਂਗਾ, ਨਾਨ ਐਕਸੀਡੈਂਟ, ਇੰਜਨ ਗੇਅਰ ਓਕੇ।
ਲੈ ਵੀ ਗੁਰਭੇਜ, ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਦਰਸ਼ਕ ਵੀਰੋ, ਇੰਜਨ ਗੇਅਰ ਓਕੇ ਆ, ਐਕਸੀਡੈਂਟ ਨਹੀਂ ਹੈਗੀ ਗੱਡੀ, ਪਹਿਲੇ ਨਾਂ ਦੀ ਗੱਡੀ ਆ, Swift V D I।
ਇਹ A B S ਸੋਲਾਂ ਮਾਡਲ, ਫਸਟ ਓਨਰ।
ਮਾਡਲ ਕਿਹੜਾ ਦੱਸਿਆ ਜੀ? ਦੋ ਹਜ਼ਾਰ ਸੋਲਾਂ ਮਾਡਲ, A B S ਬ੍ਰੇਕਾਂ ਵਾਲੀ ਗੱਡੀ ਆ ਵੀ ਦਰਸ਼ਕ ਵੀਰੋ। ਪੋਲੋ ਕੰਪਨੀ ਦੇ ਟਾਇਰ ਆ, ਅਲਾਏ ਲੱਗੇ ਵੇ ਆ। ਗੁਰਭੇਜ ਵੀਰੇ, ਅੰਦਰ ਮਰਾ ਦਿਓ ਨਿਗਾਹ। ਪੂਰੀ ਸਾਫ ਸੁਥਰੀ ਤੇ ਸੋਹਣੀ ਗੱਡੀ ਆ, ਸੀਟ ਕਵਰ ਪੂਰੇ ਵਧੀਆ ਗੱਡੀ ਦੇ ਵਿੱਚ ਓਕੇ ਆ, ਮੈਟ ਪੂਰੇ ਸੋਹਣੇ ਲੱਗੇ ਵੇ ਆ, ਸੋਹਣੀ ਗੱਲਬਾਤ ਆ। ਡਿਮਾਂਡ ਕੀ ਆ ਬਾਈ ਗੱਡੀ ਦੀ?
ਚਾਰ ਲੱਖ ਤੇ ਪੈਂਤੀ ਹਜ਼ਾਰ ਵਿਦ ਐਨਓਸੀ।
ਐਨਓਸੀ ਦਰਸ਼ਕ ਵੀਰੋ ਤੁਹਾਨੂੰ ਪੰਜਾਬ ਦੀ ਮਿਲ ਜੂਗੀ। ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਬਾਈ ਹੁਣ ਦੀ ਡਿਮਾਂਡ ਆ। ਲੈ ਵੀ ਇੰਜਨ ਤੇ ਮਰਾ ਦਈਏ ਨਿਗਾਹ ਮਾੜੀ ਜੀ, ਪੂਰੀ ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਬੰਪਰ ਦੋਨੇ ਪੇਂਟ ਆ ਬਾਈ ਹੁਣੇ ਕਹਿੰਦੇ, ਬਾਕੀ ਗੱਡੀ ਓਕੇ ਆ, ਸੋਹਣੀ ਆ, ਸੀਲਡ ਗੱਡੀ ਆ।
ਹਾਂਜੀ।
ਲੱਗੀ ਵੱਜੀ ਤਾਂ ਨਹੀਂ ਬਾਈ?
ਨਾ ਨਾ ਵੀਰੇ,
ਲੈ ਵੀ ਲੱਗੀ ਵੱਜੀ ਦੀ ਬਾਈ ਹੁਣਾਂ ਦੀ ਜ਼ਿੰਮੇਵਾਰੀ ਆ। ਲੈ ਵੀ ਗੁਰਭੇਜ ਮਰਾਈ ਕਰਾ ਨਿਗਾਹ। ਐਮਰੋਨ ਕੰਪਨੀ ਦੀ ਬੈਟਰੀ ਆ, ਗੋਡੇ ਪਿੱਲਰਾਂ ਦੀ ਓਕੇ ਆ।
ਐਪਰਨ ਜਮਾ ਓਕੇ ਆ, ਫੱਟੀ ਜਮਾ ਓਕੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਸਰਵਿਸ ਵਗੈਰਾ ਬਾਈ
ਮੂਹਰੋਂ ਲੱਗ ਮੂਹਰੋਂ ਲੱਗੀ ਹੋਈ ਸਰਵਿਸ ਹੋਣ ਵਾਲੀ ਆ ਬਈ।
ਹੋਣ ਵਾਲੀ ਹੈ ਜੀ?
ਹਾਂ, ਇਹ ਤਾਂ ਕੋਈ ਕਿਸੇ ਵੀ ਕਸਟਮਰ ਨੂੰ ਆਉਣਾ ਫਿਰ ਉਹਦੀ ਮਰਜ਼ੀ ਨਾਲ ਕਰਾਉਂਦਾ ਹੀ ਆ ਬੰਦਾ ਯਾਰ।
ਠੀਕ ਹੈ ਜੀ।
ਹਾਂ,
ਕਰਾ ਕੇ ਤਾਂ ਨਹੀਂ ਦਿੰਦੇ ਤੁਸੀਂ?
ਕਰਾ ਕੇ ਦੇ ਦਾਂਗੇ ਬਈ।
ਲਾਈਵ ਦਰਸ਼ਕ ਵੀਰੋ, ਸਰਵਿਸ ਤੁਹਾਨੂੰ ਕਰਵਾ ਕੇ ਦੇ ਦੇਣਗੇ ਬਾਈ ਹੁਣੇ। ਡਿਮਾਂਡ ਦੱਸਿਓ ਬਾਈ ਜੀ ਦੁਬਾਰੇ।
ਚਾਰ ਪੈਂਤੀ ਤੁਹਾਡਾ ਜਿਹੜਾ ਡਿਸਕਾਊਂਟ ਆ ਮਾਨਤਾਨ ਆਪਾਂ ਕਰ।
ਤਾਂ ਵੀ ਦਰਸ਼ਕ ਵੀਰੋ, ਚੈਨਲ ਦਾ ਲੈ ਦਿਓ ਨਾ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਮਾਨਤਾਨ ਤੁਹਾਡਾ ਹੋ ਜਾਊਗਾ। ਇਹ ਤੋਂ ਬਾਅਦ ਆ ਗਈ ਆਲਟੋ, ਇਹ ਕਿਹੜਾ ਮਾਡਲ ਹੈ ਜੀ?
ਆਲਟੋ K ten ਗਿਆਰਾਂ ਮਾਡਲ, V X I, alloy wheel,
ਠੀਕ ਹੈ ਜੀ। ਲਓ ਵੀ ਦਰਸ਼ਕ ਵੀਰੋ, ਗੁਰਭੇਜ ਵੀਰੇ ਮਰਾ ਦਿਓ ਨਿਗਾਹ। ਇਹ ਕਿੱਥੋਂ ਦਾ ਨੰਬਰ ਆ ਬਾਈ ਜੀ ਇਹਦਾ? ਦਿੱਲੀ ਦਾ ਨੰਬਰ ਆ ਬਾਈ, ਤੇ ਪੰਜਾਬ ਦੀ ਐਨਓਸੀ ਮਿਲ ਜੂਗੀ।
Delhi Delhi number ਹੈ।
ਤੇ ਇਹਦਾ ਪੱਲਾ ਕੋਈ ਪੇਂਟ ਬਾਈ?
ਗੱਡੀ ਬਈ ਟੱਚਿੰਗ ਹੈਗੀ ਆ, ਐਕਸੀਡੈਂਟ ਹੋਵੇ ਜਾਂ ਇੰਜਨ ਗੇਅਰ ਦੀ ਗੱਲ ਤੋਂ, ਇੰਜਨ ਬਿਲਕੁਲ ਸਾਇਲੈਂਟ ਆ, ਮਗਰ ਪਾਣੀ ਆਉਂਦਾ ਇੰਜਨ ਦੇ, ਉਵੇਂ ਆਪਣੀ ਤਸੱਲੀ ਆ ਤੇ ਟੱਚਿੰਗ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। Pure petrol, ਪਿਓਰ ਪੈਟਰੋਲ ਦੀ ਬਾਈ ਟਚਿੰਗ ਹੈਗੀ ਹੈ ਗੱਡੀ ਦੇ ਵਿੱਚ ਹਲਕੀ ਫੁਲਕੀ, ਅਲਾਏ ਲੱਗੇ ਪਏ ਆ, ਸੀਟ ਕਵਰ ਪੂਰੇ ਸੋਹਣੇ ਆ, ਓਕੇ ਗੱਲਬਾਤ ਆ, ਚਾਲ ਚਲਾਵੇ ਦੀ ਗੱਡੀ ਸੋਹਣੀ ਆ।
ਹਾਂ, ਪਿਓਰ ਪੈਟਰੋਲ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਆ ਬਈ ਇੱਕ ਲੱਖ ਦੀ।
ਓਨਲੀ ਗਿਆਰਾਂ ਮਾਡਲ।
ਹਾਂ, ਤੁਹਾਡਾ ਜਿਹੜਾ ਮਾਨਤਾਨ ਹਾਂ, ਬਸ ਚੈਨਲ ਦਾ ਨਾਮ ਲੈ ਕੇ ਆਵੇ।
ਲਓ ਵੀ ਦਰਸ਼ਕ ਵੀਰੋ, ਚੈਨਲ ਦਾ ਲੈ ਲਿਓ ਨਾਂ ਤੇ ਮਾਨਤਾਨ ਹੋ ਜਾਊਗਾ। ਇੰਜਨ ਤੋਂ ਥੋੜੇ ਨਿਗਾਹ ਬਾਈ। ਆਏ ਗੁਰਭੇਜ ਵੀਰੇ, ਇੰਜਨ ਤੇ ਨਿਗਾਹ ਮਰਾ ਦਿਓ। ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਓਕੇ ਗੱਲਬਾਤ ਆ। ਟਾਈਮਿੰਗ ਦਾ ਦਰਸ਼ਕ ਵੀਰੋ ਨੌਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੀ ਕਾਲ ਕਰਨੀ ਆ ਬਾਈ। ਲੈ ਵੀ ਨਿਗਾਹ ਮਾਰੋ, ਗੋਡੇ ਪਿੱਲਰ ਦੀ ਓਕੇ ਆ ਗੱਡੀ, ਵਧੀਆ ਸੋਹਣੀ ਤੇ ਸਾਫ ਸੁਥਰੀ ਆ। ਇੱਕ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ।
ਹਾਂ, ਪੰਦਰਾਂ ਹਜ਼ਾਰ ਆਪਾਂ ਤੁਹਾਡੇ ਚੈਨਲ ਦਾ ਡਿਸਕਾਊਂਟ ਕਰ ਦਾਂਗੇ, ਮਾਨਤਾਨ ਆਪਾਂ ਹੋਰ ਵੀ ਕਰ ਦਾਂਗੇ, ਕੋਈ ਚੱਕਰ ਨਹੀਂਗਾ, ਗੱਡੀ ਮੋੜ ਨਹੀਂ ਦਿੰਦੇ।
ਲਓ ਵੀ ਦਰਸ਼ਕ ਵੀਰੋ, ਠੀਕ ਆ ਜੀ। ਮੰਨ ਲਓ ਬਈ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦੇਗੇ, ਗਿਆਰਾਂ ਮਾਡਲ।
ਜਮਾ ਫਾਈਨਲ ਦੇ ਦਾਂਗੇ,
ਠੀਕ ਹੈ ਜੀ। ਲਓ ਵੀ ਦਰਸ਼ਕ ਵੀਰੋ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਜਮਾ ਨੈਟ ਫਾਈਨਲ ਤੁਹਾਨੂੰ ਇਹ ਗੱਡੀ ਮਿਲ ਜੂਗੀ।
ਜਮਾ ਫਾਈਨਲ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਹੈ। ਇਹਦੇ ਚੋਂ ਨਹੀਂ ਘੱਟ ਹੋਣੇ ਬਾਈ। ਸੰਪਰਕ ਕਰ ਲਿਓ ਬਾਈ ਹੋਰਾਂ ਨਾਲ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।